ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਇੱਕ ਕਾਮਨ ਜਿਹਾ ਸਵਾਲ ਸੀ ਜਿਹੜਾ ਜ਼ਿਆਦਾਤਰ ਕਿਸਾਨ ਵੀਰ ਪੁੱਛ ਰਿਹਾ ਵੀ ਆਪਾਂ ਨੂੰ ਜ਼ਮੀਨ ਸੁੱਕੀ ਵਾਹੁਣ ਦੇ ਵਿੱਚ ਫਾਇਦਾ ਦੇਖਣ ਨੂੰ ਮਿਲਦਾ ਹੈ ਜਾਂ ਫਿਰ ਆਪਾਂ ਨੂੰ ਜ਼ਮੀਨ ਰੌਣੀ ਕਰਕੇ ਵਾਹੁਣੀ ਚਾਹੀਦੀ ਆ। ਸੋ ਸੁੱਕੀ ਜ਼ਮੀਨ ਦੇ ਆਪਾਂ ਨੂੰ ਕੀ ਫਾਇਦੇ ਮਿਲਦੇ ਆ ਤੇ ਰੌਣੀ ਕਰਕੇ ਜ਼ਮੀਨ ਦੇ ਵਿੱਚ ਆਪਾਂ ਜੇਕਰ ਰੌਣੀ ਕਰ ਲੈਂਦੇ ਤੇ ਉਹਦਾ ਆਪਾਂ ਨੂੰ ਕੀ ਕੀ ਫਾਇਦੇ ਦੇਖਣ ਨੂੰ ਮਿਲ ਜਾਂਦੇ ਆ ਤੇ ਰੌਣੀ ਵਾਲੀ ਜ਼ਮੀਨ ਦਾ ਝਾੜ ਵੱਧ ਕਿਉਂ ਆਉਂਦਾ, ਉਹਦੇ ਤੇ ਵੀ ਗੱਲਬਾਤ ਕਰਦੇ ਆ। ਸੋ ਜਿਹੜੇ ਭਰਾ ਚੈਨਲ ਤੇ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੀ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਹਰ ਪ੍ਰਕਾਰ ਦੀ ਵੀਡੀਓ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਭਰਾਵਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਜਿਵੇਂ ਕਿ ਇਹਨਾਂ ਦਿਨਾਂ ਵਿੱਚ ਕਿਸਾਨ ਵੀਰ ਜਿਹੜੇ ਆਪਣੀ ਜ਼ਮੀਨਾਂ ਵਾਹ ਰਹੇ ਆ, ਕਈ ਕਿਸਾਨ ਵੀਰ ਆਪੋ ਆਪਣੇ ਤਜਰਬੇ ਦੇ ਹਿਸਾਬ ਨਾਲ ਜ਼ਮੀਨ ਨੂੰ ਵਾਹ ਰਹੇ ਆ, ਯਾਨੀ ਕਿ ਸੁੱਕੀ ਜ਼ਮੀਨ ਪੱਟ ਰਹੇ ਆ, ਤੇ ਕਈ ਕਿਸਾਨ ਵੀ ਜਿਹੜਾ ਰੌਣੀ ਕਰ ਕਰ ਰਹੇ ਆ, ਆਪੋ ਆਪਣੇ ਤਜਰਬੇ ਆ। ਪਰ ਕੁਝ ਗੱਲਾਂ ਦਾ ਆਪਾਂ ਨੂੰ ਸੁੱਕੀ ਜ਼ਮੀਨ ਵਾਹੁਣ ਜਾਂ ਰੌਣੀ ਕਰ ਕਰਨ ਤੋਂ ਪਹਿਲਾਂ ਆਪਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੋਣਾ ਚਾਹੀਦਾ ਤਾਂ ਕਿ ਆਪਾਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਸੋ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਸੁੱਕੀ ਜ਼ਮੀਨ ਵਾਹੁਣ ਦੇ ਫਾਇਦੇ ਕੀ ਆ। ਸਭ ਤੋਂ ਵੱਡਾ ਕਿਸਾਨ ਵੀਰੋ ਆਪਾਂ ਨੂੰ ਇਹ ਫਾਇਦਾ ਦੇਖਣ ਨੂੰ ਮਿਲਦਾ, ਜਿਹੜੀ ਆਪਾਂ ਸੁੱਕੀ ਜ਼ਮੀਨ ਦੀ ਵਾਹੀ ਕਰਦੇ ਹਾਂ ਉਹਦੇ ਵਿੱਚ ਜਿਹੜਾ ਝੋਨਾ ਹੈ ਬਹੁਤ ਵਧੀਆ ਚੱਲਦਾ ਹੈ ਤੇ ਆਪਾਂ ਨੂੰ ਝਾੜ ਵੀ ਚੰਗਾ ਦੇਖਣ ਨੂੰ ਮਿਲਦਾ। ਦੂਜੇ ਨੰਬਰ 'ਤੇ ਆਪਾਂ ਨੂੰ ਫਾਇਦਾ ਇਹ ਹੁੰਦਾ, ਜਿਹੜੇ ਕਿਸਾਨ ਵੀਰਾਂ ਦੇ ਡੀਲਾ ਜਾਂ ਮੋਥਾ ਆਪਣੀ ਜ਼ਮੀਨ 'ਚ ਹੁੰਦਾ ਹੈ, ਜੇਕਰ ਆਪਾਂ ਸੁੱਕੀ ਵਾਹੀ ਕਰਦੇ ਹਾਂ, ਦੁਪਹਿਰ ਵੇਲੇ ਨੂੰ ਵਾਹੁੰਦੇ ਹਾਂ, ਤਾਂ ਜਿਹੜੀਆਂ ਗੰਢੀਆਂ ਉਹ ਬਿਲਕੁਲ ਸੁੱਕ ਜਾਂਦੀਆਂ, ਤਾਂ ਉਹ ਜਿਹੜਾ ਆਪਣੇ ਨਦੀਨ ਹੁੰਦੇ ਇੱਕ ਦਾ ਹਿਸਾਬ ਨਾਲ ਉਹ ਖਤਮ ਹੋ ਜਾਂਦੇ ਆ। ਲਗਭਗ ਆਪਾਂ ਦੋ ਤੋਂ ਤਿੰਨ ਸਾਲ ਜੇਕਰ ਆਪਾਂ ਸੁੱਕੀ ਵਾਹੀ ਕਰੀ ਜਾਂਦੇ ਹਾਂ ਤਾਂ ਜਿਹੜਾ ਡੀਲਾ ਜਾਂ ਮੋਥਾ ਇਹ ਤੋਂ ਆਪਾਂ ਨੂੰ ਛੁਟਕਾਰਾ ਮਿਲ ਜਾਂਦਾ। ਅਤੇ ਤੀਜੇ ਨੰਬਰ 'ਤੇ ਕੁਝ ਕੁ ਪਰਸੈਂਟ ਤੱਕ ਜਿਹੜੀਆਂ ਆਪਾਂ ਸੌ ਪਰਸੈਂਟ ਤਾਂ ਚਲੋ ਉੱਲੀਆਂ ਨਹੀਂ ਖਤਮ ਹੁੰਦੀਆਂ, ਜਿਹੜੀ ਆਪਾਂ ਕਹਿ ਦਿੰਦੇ ਵੀ ਸੁੱਕੀ ਵਾਹੀ ਕਰਾਂਗੇ ਤਾਂ ਸੌ ਪਰਸੈਂਟ ਹੀ ਉੱਲੀ ਖਤਮ ਹੋ ਜਾਊਗੀ, ਇੱਦਾਂ ਨਹੀਂ ਕਿਸਾਨ ਭਰਾ। ਜੇਕਰ ਸੌ ਪਰਸੈਂਟ ਸੁੱਕੀ ਵਾਹੀ ਕਰਨ ਉੱਲੀ ਖਤਮ ਹੋਵੇ ਅਤੇ ਆਪਾਂ ਨੂੰ ਸਪਰੇਆਂ ਦੀ ਬਾਅਦ ਦੇ ਵਿੱਚ ਜ਼ਰੂਰਤ ਨਾ ਪਵੇ। ਸੋ ਬਾਕੀ ਪੰਜਾਹ ਤੋਂ ਸੱਠ ਪਰਸੈਂਟ ਜਿਹੜੀਆਂ ਉੱਲੀਆਂ ਖਤਮ ਜ਼ਰੂਰ ਹੋ ਜਾਂਦੀਆਂ, ਉਹ ਵੀ ਆਪਾਂ ਜੇਕਰ ਦੁਪਹਿਰ ਵੇਲੇ ਅਤੇ ਬਾਰ-ਬਾਰ ਤਿੰਨ ਤੋਂ ਚਾਰ ਵਾਹੀਆਂ ਕਰਦੇ ਹਾਂ, ਯਾਨੀ ਕਿ ਸਮਾਂ ਪਾ ਪਾ ਕੇ, ਤਾਂ ਫਿਰ ਇਸ ਚੀਜ਼ ਦਾ ਆਪਾਂ ਨੂੰ ਫਾਇਦਾ ਦੇਖਣ ਨੂੰ ਮਿਲਦਾ। ਇਹ ਨਹੀਂ ਕਿ ਆਪਾਂ ਇੱਕ ਵਾਰੀ ਜ਼ਮੀਨ ਨੂੰ ਇੱਕੇ ਦਿਨ ਹੀ ਆਪਾਂ ਦੋ ਤੇਰ ਲਾਤੀ ਤਾਂ ਬਾਅਦ ਦੇ ਵਿੱਚ ਆਪਾਂ ਉਹਨੂੰ ਪੁੱਛੇ ਨਾ, ਜ਼ਮੀਨ ਨੂੰ ਵੇਖੇ ਨਾ, ਤਾਂ ਉਹ ਉੱਥੇ ਆਪਾਂ ਨੂੰ ਉਸ ਚੀਜ਼ ਦਾ ਸੁੱਕੀ ਜ਼ਮੀਨ ਵਾਹੁਣ ਦਾ ਕੋਈ ਫਾਇਦਾ ਬਹੁਤਾ ਜ਼ਿਆਦਾ ਲਾਭ ਨਹੀਂ ਮਿਲਦਾ। ਸੋ ਇਹ ਸੀ ਕਿਸਾਨ ਭਰਾ ਆਪਾਂ ਨੂੰ ਸੁੱਕੀ ਜ਼ਮੀਨ ਵਾਹੁਣ ਦਾ ਫਾਇਦਾ। ਹੁਣ ਗੱਲ ਕਰਦੇ ਹਾਂ ਆਪਾਂ ਰੌਣੀ ਜ਼ਮੀਨ ਕਿਉਂ ਕਰਨੀ ਚਾਹੀਦੀ, ਰੌਣੀ ਕਰਕੇ ਆਪਾਂ ਨੂੰ ਕੀ ਫਾਇਦਾ ਦੇਖਣ ਨੂੰ ਮਿਲ ਜਾਂਦਾ। ਤਾਂ ਕਿਸਾਨ ਵੀਰੋ, ਰੌਣੀ ਕਰਨ ਦਾ ਆਪਾਂ ਨੂੰ ਇਹ ਫਾਇਦਾ ਮਿਲ ਜਾਂਦਾ ਕਿਉਂਕਿ ਸੁੱਕੀ ਜ਼ਮੀਨਾਂ 'ਤੇ ਜ਼ਿਆਦਾਤਰ ਜ਼ਮੀਨਾਂ ਜਿਹੜੀਆਂ ਡਾਕਰ ਆ ਜਾਂ ਇੱਦਾਂ ਦੀਆਂ ਜ਼ਮੀਨਾਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਹੱਲਾਂ ਦੀ ਡੂੰਘਾਈ ਨਹੀਂ ਜਾਂਦੀ, ਕਿਉਂਕਿ ਆਪਾਂ ਜਿਹੜੀ ਰੋਟਾਵੇਟਰ ਨਾਲ ਆਪਾਂ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਹੁੰਦੀ ਹੈ ਜਾਂ ਜ਼ੀਰੋ ਡਰਿਲ ਨਾਲ ਕੀਤੀ ਹੁੰਦੀ ਆ, ਤਾਂ ਥੱਲੇ ਵਾਲੀ ਤਹਿ ਜਿਹੜੀ ਦੋ ਤਿੰਨ ਯਾਨੀ ਕਿ ਢਾਈ ਤਿੰਨ ਇੰਚ ਤੋਂ ਜਿਹੜੀ ਥੱਲੇ ਤਹਿ ਹੁੰਦੀ ਆ ਉਹ ਜਿਹੜੀ ਸਖਤ ਹੋ ਚੁੱਕੀ ਹੁੰਦੀ ਆ, ਤਾਂ ਉਹਨੂੰ ਆਪਾਂ ਤੋੜਨਾ ਹੁੰਦਾ, ਅਤੇ ਉਹਨੂੰ ਤੋੜਨ ਵਾਸਤੇ ਆਪਾਂ ਨੂੰ ਹੱਲ ਆ ਜਿਹੜੇ ਡੂੰਘੇ ਲਾਉਣੇ ਪੈਣਗੇ। ਤਾਂ ਸੁੱਕੀ ਜ਼ਮੀਨ ਦੇ ਵਿੱਚ ਆਪਾਂ ਕਈ ਜ਼ਮੀਨਾਂ ਚਲੋ ਪੋਲੀਆਂ ਦੇ ਤਾਂ ਹੱਲ ਡੂੰਘੇ ਲੱਗ ਜਾਂਦੇ, ਪਰ ਜ਼ਿਆਦਾਤਰ ਜ਼ਮੀਨਾਂ ਜਿਹੜੀਆਂ ਡਾਕਰ ਉਹਨਾਂ ਦੇ ਹੱਲ ਡੂੰਘੇ ਨਹੀਂ ਲੱਗਦੇ। ਉਸ ਵਾਸਤੇ ਆਪਾਂ ਰੌਣੀ ਕਰਨ ਦੇ ਵਿੱਚ ਫਾਇਦਾ ਰਹਿੰਦਾ ਕਿ ਹੱਲ ਡੂੰਘੇ ਲੱਗਣ ਤੇ ਆਪਾਂ ਜਿੰਨੇ ਮਰਜ਼ੀ ਡੂੰਘੇ ਹੱਲ ਲਾ ਕੇ ਜਿਹੜੀ ਉਹ ਤਹਿ ਤੋੜ ਸਕੀਏ। ਜੇਕਰ ਆਪਾਂ ਤਹਿ ਤੋੜਦੇ ਹਾਂ, ਜ਼ਮੀਨ 'ਚ ਪਲਾਨ ਵੱਧਦੀ ਆ ਤੇ ਆਉਣ ਵਾਲੀ ਜਿਹੜੀ ਫਸਲ ਆਪਣੀ ਝੋਨੇ ਦੀ, ਉਹਦੀਆਂ ਜੜ੍ਹਾਂ ਦੀ ਗਰੋਥ ਵੀ ਜ਼ਿਆਦਾ ਹੁੰਦੀ ਤੇ ਆਪਾਂ ਨੂੰ ਝਾੜ ਜਿਹੜਾ ਰੌਣੀ ਵਾਲੀ ਜ਼ਮੀਨ ਦਾ ਜ਼ਿਆਦਾ ਦੇਖਣ ਨੂੰ ਮਿਲ ਜਾਂਦਾ। ਸੋ ਇਹਦੇ ਨਾਲ ਨਾਲ ਰੌਣੀ ਕਰਨ ਦੇ ਵਿੱਚ ਆਪਾਂ ਨੂੰ ਇਹ ਵੀ ਫਾਇਦਾ ਮਿਲਦਾ, ਜਿਹੜੇ ਕਿਸਾਨ ਵੀਰਾਂ ਦੇ ਪਿਛਲੇ ਸਾਲ ਝੋਨੇ ਦੇ ਵਿੱਚ ਜਿਵੇਂ ਸਵਾਂਖ ਦਾ ਬੀਜ ਡਿੱਗਿਆ, ਯਾਨੀ ਕਿ ਪਿਛਲੇ ਸਾਲ ਕੱਖ ਬਹੁਤ ਜ਼ਿਆਦਾ ਹੋਏ ਸੀ, ਤਾਂ ਉਹ ਜੇਕਰ ਆਪਾਂ ਰੌਣੀ ਕਰ ਦਿੰਦੇ ਹਾਂ ਥੋੜ੍ਹਾ ਥੋੜ੍ਹੇ ਬਹੁਤੇ ਹੱਲ ਲਾ ਕੇ ਜਾਂ ਤਵੀਆਂ ਮਾਰ ਕੇ, ਤਾਂ ਉਹ ਜਿਹੜਾ ਬੀਜ ਉਹ ਸਾਰੇ ਦਾ ਸਾਰਾ ਉੱਗ ਆਉਂਦਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਹ ਜਿਹੜਾ ਆਪਣੇ ਜਿਹੜੇ ਕੱਖ ਆ ਉਹ ਬਹੁਤ ਘੱਟ ਹੁੰਦੇ ਆ। ਕਿਉਂਕਿ ਆਪਾਂ ਪਹਿਲਾਂ ਤਾਂ ਜਦੋਂ ਆਪਾਂ ਦਵਾਈ ਪਾ ਦਿੰਦੇ ਝੋਨੇ ਦੀ ਲਵਾਈ ਸਮੇਂ, ਉਦੋਂ ਤਾਂ ਚਲੋ ਆਪਾਂ ਕੱਖ ਕੰਟਰੋਲ ਕਰ ਲੈਂਦੇ, ਪਰ ਜਦੋਂ ਆਪਣੇ ਅੱਗੇ ਜਾ ਕੇ ਔੜ ਲੱਗਦੀ ਜਾਂ ਬਿਜਲੀ ਦੇ ਕੱਟ ਲੱਗਦੇ ਆ, ਉਸ ਸਮੇਂ 'ਤੇ ਪਤਾ ਕੀ ਹੁੰਦਾ ਬਈ ਜਿਹੜਾ ਆਪਣੇ ਜ਼ਮੀਨ ਦੇ ਵਿੱਚ ਨਦੀਨ ਪਏ, ਜਿਵੇਂ ਖਾਸ ਕਰਕੇ ਸਵਾਂਖ, ਇਹਦਾ ਬੀਜ ਗਲਦਾ ਨਹੀਂ ਗਾ। ਤਾਂ ਜਦੋਂ ਆਪਣੇ ਔੜ ਦੇ ਵਿੱਚ ਪਾਣੀ ਸੋਕਾ ਲੱਗਦਾ ਝੋਨੇ ਨੂੰ, ਤਾਂ ਉਸ ਸਮੇਂ ਜਿਹੜਾ ਇਹ ਜਿਹੜੇ ਨਦੀਨ ਆ ਉਹ ਦੁਬਾਰਾ ਜਰਮੀਨੇਟ ਹੋ ਜਾਂਦੇ ਆ, ਤਾਂ ਉਹ ਫਿਰ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦਿੱਕਤ ਕਰਦੇ ਅਤੇ ਉਹਦੇ ਕਰਕੇ ਆਪਣੀ ਝੋਨੇ ਦਾ ਜਿਹੜਾ ਝਾੜ ਘੱਟ ਜਾਂਦਾ। ਅਤੇ ਜੇਕਰ ਆਪਾਂ ਇਹ ਆਪਾਂ ਨੂੰ ਪਿਛਲੇ ਸਾਲ ਤੁਸੀਂ ਇਹ ਦੇਖੋ ਵੀ ਜੇਕਰ ਤਾਂ ਤੁਹਾਡੇ ਮੋਥਾ ਵਗੈਰਾ ਨਹੀਂ ਹੁੰਦਾ, ਡੀਲਾ ਵਗੈਰਾ ਨਹੀਂ ਹੁੰਦਾ, ਤਾਂ ਫਿਰ ਤੁਹਾਨੂੰ ਰੌਣੀ ਕਰਨ ਦੇ ਵਿੱਚ ਫਾਇਦਾ। ਜੇਕਰ ਤੁਹਾਡੇ ਪਿਛਲੇ ਸਾਲ ਨਦੀਨ ਖੇਤ ਦੇ ਵਿੱਚ ਹੋਏ ਸੀ, ਤਾਂ ਉਸ ਸਮੇਂ ਉਹਦਾ ਜਿਹੜਾ ਬੀਜ ਹੁਣ ਵਧੀਆ ਮੌਕਾ ਕਿ ਆਪਾਂ ਰੌਣੀ ਕਰਕੇ ਉਹ ਬੀਜ ਜਿਹੜਾ ਉੱਗ ਆਊਗਾ, ਤਾਂ ਉਹ ਜਿਹੜਾ ਉਹਦਾ ਬੀਜ ਨਾਸ਼ ਹੋ ਜਾਊਗਾ। ਤੁਸੀਂ ਇਹ ਦੇਖਣਾ, ਜੇਕਰ ਤੁਹਾਡੇ ਮੋਥਾ ਹੁੰਦਾ, ਡੀਲਾ ਹੁੰਦਾ, ਫਿਰ ਤੁਹਾਨੂੰ ਰੌਣੀ ਕਰਨ 'ਚ ਕੋਈ ਨਹੀਂ ਫਾਇਦਾ, ਫਿਰ ਤੁਹਾਡਾ ਡੀਲਾ ਜਿਹੜਾ ਮੋਥਾ ਉਹ ਜ਼ਿਆਦਾ ਵੱਧ ਜਾਊਗਾ, ਕਿਉਂਕਿ ਗਿੱਲੀ ਜ਼ਮੀਨ 'ਚੋਂ ਜ਼ਿਆਦਾ ਵੱਧਣਾ, ਬਾਅਦ ਦੇ ਵਿੱਚ ਆਪਾਂ ਨੂੰ ਕੰਟਰੋਲ ਨਹੀਂ ਹੁੰਦਾ। ਤਾਂ ਉਹਨੂੰ ਕੰਟਰੋਲ ਕਰਨਾ ਤਾਂ ਆਪਾਂ ਨੂੰ ਸੁੱਕੀ ਜ਼ਮੀਨ ਵਾਹੁਣੀ ਪਊਗੀ। ਜੇਕਰ ਤੁਸੀਂ ਸਵਾਂਖ ਵਗੈਰਾ ਤੁਹਾਡੇ ਦਿੱਕਤ ਜ਼ਿਆਦਾ ਆਉਂਦੀ ਆ, ਕੱਖ ਜ਼ਿਆਦਾ ਹੋ ਜਾਂਦੇ ਆ, ਤਾਂ ਫਿਰ ਤੁਹਾਨੂੰ ਜਿਹੜੀ ਰੌਣੀ ਕਰਨੀ ਪਊਗੀ। ਇੱਕ ਤਾਂ ਤੁਹਾਡੇ ਹੱਲ ਤੁਸੀਂ ਡੂੰਘੇ ਲਾ ਸਕਦੇ ਜੇ, ਉਹ ਜਿਹੜੀ ਤਹਿ ਟੁੱਟ ਜੂਗੀ ਜੇਕਰ ਜ਼ਮੀਨ ਤੁਹਾਡੀ ਸਖਤ ਆ, ਕਿਉਂਕਿ ਸੁੱਕੀ ਜ਼ਮੀਨ 'ਚ ਬਹੁਤੇ ਜ਼ਿਆਦਾ ਡੂੰਘੇ ਹੱਲ ਨਹੀਂ ਲੱਗਦੇ, ਤਾਂ ਆਪਾਂ ਨੂੰ ਇਸ ਲਈ ਰੌਣੀ ਕਰਨੀ ਪੈਂਦੀ ਤਾਂ ਕਿ ਆਪਾਂ ਜਿਹੜੀ ਥੱਲੇ ਵਾਲੀ ਤਹਿ ਤੋੜ ਸਕੀਏ। ਤਾਂ ਰੌਣੀ ਆਪਾਂ ਟਾਈਮ ਸਿਰ ਕਰਕੇ ਅਤੇ ਆਪਾਂ ਜ਼ਮੀਨ ਨੂੰ ਬਾਅਦ 'ਚ ਤਿੰਨ ਤੋਂ ਚਾਰ ਵਾਰ ਵਾਹ ਕੇ ਵੀ ਜਿਹੜਾ ਆਪਾਂ ਸੁੱਕੀ ਜ਼ਮੀਨ ਜਿੰਨਾ ਹੀ ਫਾਇਦਾ ਲੈ ਸਕਦੇ ਹਾਂ। ਇਸ ਲਈ ਆਪਾਂ ਨੂੰ ਜਿਹੜਾ ਰੌਣੀ ਵਾਲੀ ਜ਼ਮੀਨ ਦਾ ਫਾਇਦਾ ਜ਼ਿਆਦਾ ਦੇਖਣ ਨੂੰ ਮਿਲ ਜਾਂਦਾ, ਕਿਉਂਕਿ ਆਪਾਂ ਉਹਦੇ ਵਿੱਚੋਂ ਨਦੀਨ ਵੀ ਖਤਮ ਕਰ ਲੈਂਦੇ ਹਾਂ ਅਤੇ ਆਪਾਂ ਹੱਲਾਂ ਦੀ ਆਪਾਂ ਜਿਹੜੀ ਤਹਿ ਥੱਲੇ ਜ਼ਮੀਨ ਵਾਲੀ ਉਹਨੂੰ ਵੀ ਤੋੜ ਲੈਂਦੇ ਹਾਂ, ਤਾਂ ਉਹਦੇ ਜਿਹੜੇ ਕੱਖਾਂ ਦੀ ਸਮੱਸਿਆ ਉਹ ਵੀ ਆਪਣੀ ਹੱਲ ਹੋ ਜਾਂਦੀ ਆ। ਤਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਦੇਖ ਲਓ ਵੀ ਤੁਹਾਡੇ ਕੀ ਕੀ ਦਿੱਕਤ ਹੈਗੀ, ਤਾਂ ਤੁਸੀਂ ਤੁਹਾਨੂੰ ਸੁੱਕੀ ਜ਼ਮੀਨ ਵਾਹੁਣ ਦੇ ਵਿੱਚ ਫਾਇਦਾ ਜਾਂ ਫਿਰ ਤੁਹਾਨੂੰ ਰੌਣੀ ਕਰਨੀ ਚਾਹੀਦੀ ਹੈ। ਇਹਨਾਂ ਚੀਜ਼ਾਂ ਨੂੰ ਦੇਖ ਕੇ ਤੁਸੀਂ ਜਿਹੜਾ ਫੈਸਲਾ ਲੈ ਸਕਦੇ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।